ਅਸੀਂ ਆਪਣਾ ਇੰਜੋਏ ਕਰਦੇ ਆਂ ਸਾਰਿਆਂ ਦਾ ਆਪਣਾ ਆਪਣਾ ਟੰਗ ਹੁਦਾ ਇੰਜੋਏ ਕਰਨ ਦਾ ਅਸੀਂ ਆਪਣੇ ਨਾਲ ਕਰਦੇ ਆਂ ਲੋਕ ਆਪਣੇ ਨਾਲ ਕਰਦੇ ਆ ਠੀਕ ਹੈ ਬਸ ਅੱਗੇ ਜੀ ਬਿਲਕੁਲ ਆਪਣੇ ਲਵ ਡਵਾਂਸਰ ਸਾਰੇ ਉਸ ਦਿਨ ਬਾਅਦ ਇੰਜੋਏ ਕਰਦੇ ਨੇ ਵੈਸੇ ਵੈਲੈਂਟਾਈਨਸ ਦਾ ਹਮਾਰਾ ਕੋਈ ਲੈਣਾ ਦੇਣਾ ਹੈ ਨਹੀਂ ਐਸਾ ਜੋ ਹਮ ਸਿੰਗਲ ਲੋਕ ਹਮ ਨੇ ਬਸ ਘਰ ਜਾਏਗੇ ਕਾਲਜ ਘਰ ਬਸ दैट ਖਾएंगे ਪੀएंगे ਬਸ ਖਾएंगे पिएंगे ਆਪਣੇ ਫਰੈਂਡਸ ਦੇ ਨਾਲ ਘੁੰਮेंगे ਔਰ ਕੁਝ ਵੀ ਨਹੀਂ ਅਸੀਂ ਤੇ ਟ੍ਰਿਪ ਤੇ ਜਾ ਰਹੇ ਹਾਂ ਟੂ ਬੀ ਓਨੈਸਟ ਸੋ ਅਸੀਂ ਉੱਥੇ ਇੰਜੋਏ ਕਰਾਂਗੇ ਬਸ ਇਹ ਬਿੰਦੇ ਕੁਝ ਦੱਸਦੇ ਹੈ ਕੀ ਬਤ ਨਿਊ ਵਾਈਬਸ ਦਿਨਾਂ ਦੇ ਸੋ ਵੈਲੈਂਟਾਈਨ

ਦੈਟਸ ਇਟ ਵੈਲੈਂਟਾਈਨਸ ਡੇ ਫੈਬਰੀ 14 14 ਫੈਬਰੀ ਜੀ ਹਾਂ ਤੇ 7 ਤੱਕ ਫੈਬ ਤੋਂ ਵੈਲੈਂਟਾਈਨ ਵੀਕ ਦੀ ਸ਼ੁਰੂਆਤ ਹੋ ਜਾਂਦੀ ਹੈ ਮਾ ਇੱਕ ਮਹੀਨਾ ਨਵਾਂ ਸਾਲ ਹੈ ਨਾ ਤੇ ਫੈਬ ਕਿਵੇਂ ਲੱਗਦਾ ਆ ਨਾਲ ਆਜੋ ਕਿਵੇਂ ਮਹਿਸੂਸ ਕਰਦੇ ਹੋ ਸੀ ਮੈਸ ਤੋਂ ਕੁਝ ਨਹੀਂ ਕਰਦੇ ਅਸੀਂ ਸਿੰਗਲ ਬੰਦੇ ਆ ਸਿੰਗਲ ਰਹਿਣਾ ਚਾਹੀਦਾ ਠੀਕ ਆ ਇਟਸ ਓਕੇ ਜੀ ਕੋਈ ਜੁੜ ਨਹੀਂ ਆ ਵੀ ਸਾਰੇ ਕਪਲ ਹੀ ਹੁੰਦੇ ਆ ਇੱਕ ਵੈਸੇ ਵੀ ਅਪਾ ਤੁਹਾਡੀ ਫਰੈਂਡਸ ਹੋ ਕੁੜੀਆਂ ਨੇ ਕਲੀਕ ਹੈ ਨਾਲ ਉਹ ਪਿਆਰ ਹੁੰਦਾ ਵੈਸੇ ਚਾਕਲੇਟ ਵਗੈਰਾ ਦੇ ਸਕਦੇ ਆ ਫਰੈਂਡਸ ਨੂੰ ਵੀ ਹਾਂ ਬਿਲਕੁਲ ਠੀਕ ਹੈ ਟੈਡੀ ਤੋਂ ਆਓ ਬਈ ਅਸੀਂ ਇਹਨਾਂ ਨੂੰ ਦਵਾਗੇ ਅੱਜ ਇਸ ਵਾਰੀ ਠੀਕ ਹੈ ਠੀਕ ਹੈ ਆਜੋ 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 ਤੁਹਾਡੇ ਇਤਰਾਜ ਨਾਲ ਆਜੋ ਨਾਲ ਆਜੋ ਠੀਕ ਹੈ ਤੇ ਕਿਵੇਂ ਹਾਂ ਆ ਦੇਖੋ ਇਹ ਵੀ ਪਿਆਰ ਹੁੰਦਾ ਜੀ ਇਹਨਾਂ ਨੂੰ ਦਵਾਗੇ ਅਸੀਂ ਇਸ ਵਾਰੀ ਦੱਸੋ ਪਤਾ ਕੀ ਪਤਾ ਪਾਸਵਰਡ ਲੈ ਲਾਂਗੇ ਕਿਵੇਂ ਲੱਗਦਾ ਜੀ ਕਿਵੇਂ ਮਹਿਸੂਸ ਕਰਦੇ ਉਹ ਮੰਗਾ ਵੈਲੈਂਟਾਈਨਸ ਡੇ ਵੈਲਟਸ ਵੀਕ ਸ਼ੁਰੂ ਹੋ ਰਿਹਾ ਹੈ ਨਾ 7 ਤਰੀਕ ਤੋਂ ਤੇ ਕਿਵੇਂ ਲੱਗਦਾ ਹੈ ਮੁੰਡੇ ਕੁੜੀਆਂ ਨੂੰ ਕਿਵੇਂ ਇੰਜੋਏ ਕਰਦੇ ਨੇ ਕੀ ਸੋਚ ਹੁੰਦੀ ਹੈ ਕਿਵੇਂ ਵਾਈਬਸ ਹੁੰਦੀਆਂ ਨੇ ਅਸੀਂ ਆਪਣਾ ਇੰਜੋਏ ਕਰਦੇ ਆ ਸਾਰਿਆਂ ਦਾ ਆਪਣਾ ਆਪਣਾ ਟੰਗ ਹੁੰਦਾ ਇੰਜੋਏ ਕਰਨ ਦਾ ਅਸੀਂ ਆਪਣੇ ਨਾਲ ਕਰਦੇ ਆ ਲੋਕ ਆਪਣੇ ਨਾਲ ਕਰਦੇ ਆ ਠੀਕ ਹੈ ਬਸ ਐਡੀ ਜੀ ਬਿਲਕੁਲ ਆਪਣੇ ਲਵਡ ਵਾਂਸ ਨਾਲ ਸਾਰੇ ਉਸ ਦਿਨ ਬਸ ਇੰਜੋਏ ਕਰਦੇ ਨੇ ਸਹੀ ਸਹੀ ਸੋ ਇਹ ਬੜੀ ਵੱਡੀ ਗੱਲ ਹੈ ਜੀ ਲਵਡ ਵਾਂਸ ਕਿ ਜਿਹੜੇ ਪਿਆਰ ਵਾਲੇ ਹੁੰਦੇ ਨੇ ਤੇ ਹੋਰ ਕੋਈ ਬੱਚਿਆਂ ਨੂੰ ਮਿਲਦੇ ਹੋਰ ਗੱਲਬਾਤ ਕਰਦੇ ਆ ਤੇ ਬੱਚੇ ਥੋੜੇ ਸੰਗ ਦੇ ਪਏ ਆ ਬਾਕੀ ਹੋਰ ਗੱਲਬਾਤ ਕਰਦੇ ਆ ਜਾਣਦੇ ਆ ਕਿ ਵੈਲਟੈਸ ਵੀਕ ਕਿਹੜੀ ਕਿਹੜੀ ਨਵਾਂ ਮੰਗਾ ਲੈ ਕੇ ਆਉਂਦਾ ਯੈਸ ਹੇ ਗਰਲਸ ਹਾਊ ਆਰ ਯੂ ਵੀ ਆਰ ਫਾਈਨ ਸਰ ਸੋ ਵਾਟ ਅਬਾਊਟ ਦ ਪ੍ਰੇਪਰੇਸ਼ਨ ਫਾਰ ਦ ਵੈਲਟੈਸ ਵੀਕ ਵ फ़ैब्रिक से शुरुआत हो रही है yes. कैसा लग रहा है भी? Well week, आप लड़के कैसा रहेगा <laughs> तो हम तो सिंगल है मैं और क्या ही बताऊँ सिंगल तो मैं भी हूँ लेकिन हम चार है तो हम सिंगल हम दो जोड़िया बन गई तो हम दो जोड़िया एक साथ मिलकर कुछ बना प्लान वगैरह कैसा रहेगा खाना पीना घूमना पीना पीना यहाँ पर हम कैंपस में नए हैं तो कैंपस एक्सप्लोर करना हम लुधियाना में भी घूम सकते हैं या फिर आसपास जो भी है उसको एक्सप्लोर कर सकते हैं मार्केटिंग शॉपिंग वगैरह कितने सारी चीज है सही है अभी के वाई सी नो यर कैंपस पेंडिंग है जी कैसा लग रहा है जी आपको बस नॉर्मल क्योंकि सिंगल है तो ऐसा क्या सोचा हुआ कि वेल्टन वीक क्या नई बहार सोना अच्छा मौसम खाना पीना घूमना क्या कुछ प्लान मेरा हुए? तो प्लान सिर्फ सिंपल है सोना है बस <laughs> <laughs> खाना पीना सो जाना बस है। और घूमने की बात करें कहीं थोड़ा आउटिंग करने का बात करें तो क्या दिल आपका Uh, मेरा तो ये दिल है कि मैं साउथ सिटी एक्सप्लोर करूँ मैंने सुना वहाँ काफी अच्छे कैफेज हैं, ईटिंग mm. yeah. और वेलेंटाइन तो नहीं ये गैलेंटाइंस वीक बन जाएगा <laughs> हमारा क्योंकि हम सब सिंगल है और नए हैं यहाँ पर yeah. तो एक्सप्लोर करेंगे सिटी को बहुत और प्यारे बच्चों फिर वैलेंटाइन वीक आने जा रहे हैं की कुछ है कि

अभी तो मुझे ये जगह बहुत ही पसंद आया है और वैलेंटाइन वीक मुझे सेलिब्रेट करना है ही नहीं है कुछ नहीं अलग है मतलब अलग से कुछ नहीं है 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 पर सेलिब्रेट करेंगे घूमेंगे फिरेंगे और क्या और करेंगे। करेंगे। और कुछ, <laughs> और कुछ, और कुछ नहीं नहीं ठीक जी वैलेंटाइन वीक की मैं तो सिंगल हूँ और मेरा तो यही प्लान है मैं अपनी बेस्ट फ्रेंड के साथ एंजॉय करूंगी बस कैसे खाना पीना क्या करना है हाँ हम खाने के तो बहुत शौकीन है बस खा पी कर और बस पढ़ाई में और घूमना फिरना भी नहीं घूमना फिरना तो नहीं बस ਖਾਏ ਵੀ ਖਾਣੇ ਪੀਣੇ ਜਾਏਗੇ ਠੀਕ ਹੈ ਬਹੁਤ बढ़िया थैंक यू ਚਲ ਗੱਲਬਾਤ ਕਰਦੇ ਆ ਨੌਜਵਾਨ ਮੁੰਡਿਆਂ ਨਾਲ ਹਾਂਜੀ ਫਿਰ ਪੁੱਤਰੋ ਕੀ ਹਾਲ ਚਾਲ ਵਧੀਆ ਸਰ ਤੁਸੀਂ ਦੱਸੋ ਜੀ ਵੈਲੈਂਟਾਈਨ ਵੀਕ ਸ਼ੁਰੂ ਹੋਣ ਲੱਗਾ ਹੈ ਵੈਲਟਨ ਡੇ ਹੁੰਦਾ 14 ਫਰਵਰੀ ਉਹ ਤੋਂ ਹਫ਼ਤਾ ਪਹਿਲਾਂ ਵੈਲਟਨ ਵੀਕ ਸ਼ੁਰੂ ਹੋ ਜਾਂਦਾ ਹੈ ਕੀ ਤਿਆਰੀਆਂ ਨੇ ਫਿਰ ਨਵਾਂ ਮਾਹੌਲ ਨਵਾਂ ਮੌਸਮ ਨਵੀਂ ਧੁੱਪ ਕਿਵੇਂ ਲੱਗਦਾ ਤਿਆਰੀਆਂ ਮੁੰਡੇ ਕਰੀ ਜਾਂਦੇ ਖਲਸਾ ਕਰੀ ਜੀ ਬੰਮਾਲ ਪੁੱਤਾ ਖਾ ਕੇ ਬੈਠੇ ਰਿਹਦਾ ਯੂਰੇ ਖੜੇ ਰਿਹਦਾ ਵਾ ਆਓ ਫਿਰ ਹੋਰ ਕੀ ਦਿਲ ਦਾ ਅਨੰਦ ਮਾਨੀ ਜਾਂਦਾ ਦਿਲ ਲੱਗਾ ਰਹਿੰਦਾ ਯਰੇ ਵੈਲੈਂਟਾਈਨ ਵੀਕ ਦਾ ਮਨਾਉਣਾ ਤੁਸੀਂ ਗਰਲਫ੍ਰੈਂਡ ਉਹ ਹੁਣ ਓਕੇ ਹੋ ਗਏ ਆ ਉਧਰ ਹੁਣ ਭਾਈਚਾਰਾ ਨਮਈ ਦਾ ਅੱਛਾ ਜੀ ਹਾਂਜੀ ਉਧਰ ਕੁੱਟ ਗਿਆ ਫਤੇ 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 ਹੋ ਗਈ ਆ ਹਾਂਜੀ ਕੀ ਲੱਗਦਾ ਜੀ ਫਿਰ ਸਹੇਲੀ ਨਹੀਂ ਹੈਗੀ ਭਾਈ ਲੈ ਦੰਦ ਮੁਟੇ ਸੋਨੇ ਦੇ ਲੱਗਿਆ ਹੋਏ ਹੈ ਨਾ ਤੇ ਨਿਕ ਵੀ ਆਣਗੇ ਹੋਏ ਸਹੇਲੀ ਨਹੀਂ ਹੈਗੀ ਕੀ ਚੱਕਰ ਹੋਇਆ ਬ੍ਰੇਕਅੱਪ ਹੋ ਗਿਆ ਨਾ ਨਾ ਫਿਰ ਸਹੇਲੀ ਹੈ ਹੀ ਨਹੀਂ ਬਣਾਈ ਹੋਈ ਨਹੀਂ ਬੜੀ ਸ਼ੁਰੂ ਦੀ ਬਣੀ ਹੋਈ ਹੈ ਸ਼ੁਰੂ ਤੇ ਬਣੀ ਕਦੋਂ ਬਣਾਉਣੀ ਹੈ ਫਿਰ ਕਦੋਂ ਬਣਾਣੀ ਵਧੀਆ ਜੀ ਇਨਾ ਸੋਹਣਾ ਸਟਾਈਲ ਇੰਨੀ ਧਾੜੀ ਇਨਾ ਸੋਹਣਾ ਸੋਨੇ ਦੰਦ ਲੱਗਿਆ ਓਏ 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 ਕੰਨਾਂ ਚ ਵਾਈ ਜੀ 22 ਹੋ ਗਈ ਨਾਲ ਚੱਲੀ ਵੀ ਜਦੋਂ ਸੈੱਟ ਹੋ ਗਈ ਤੂੰ ਸੈੱਟ ਹੋ ਗਏ ਕਿਹਦੇ ਨਾਲ ਕਿਹਦੇ ਨਾਲ ਕਮਣਾ ਕਮਣਾ ਬੜਾ ਇੱਕ ਆ ਬੜਾ ਕਿਹਦੇ ਛੋਟਾ ਪੈਕੇਟ ਬੜਾ ਧਮਾਕਾ ਬੜਾ ਕੈਂਡ ਬੰਦਾ ਥੋੜਾ ਹਾਂਜੀ ਕਿੱਦਾਂ ਫਿਰ ਵਧੀਆ ਜੀ ਵਧੀਆ ਤੇ ਵੈਲੈਂਟਾਈਨ ਡੇ ਕਿਦੋਂ ਬਣਾਣਾ ਬਸ ਯਾਰ ਆ ਦੋਸਤਾਂ ਨਾਲ ਯਾਰ ਦੋਸਤਾਂ ਨਾਲ ਹੀ ਤੇ ਕੋਈ ਫਰੈਂਡ ਨਹੀਂ ਹਜੇ ਹੈਗੇ ਫਰੈਂਡ ਹੋ ਆ ਮੇਰਾ ਨਹੀਂ ਗਰਲਫ੍ਰੈਂਡ ਟਾਈਪ ਨਹੀਂ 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 ਕੋਈ ਵੀ ਨਹੀਂ ਨਹੀਂ ਅੱਛੇ ਬੱਚੇ ਅੱਛੇ ਬੱਚੇ ਤੋਂ ਕਰਦੇ ਨੌਜਵਾਨਾਂ ਨਾਲ ਗੱਲ ਆਏ ਹੋਏ ਕੀਆ ਸਮਾਰਟ ਪਰਸਨੈਲਿਟੀ ਵਾਲੇ ਬਾਈ ਖੜੇ ਨੇ ਹਾਂਜੀ ਛੋਟੇ ਵੀਰ ਕੀ ਹਾਲ ਚਾਲ ਠੀਕ ਹੋ ਬਹੁਤ ਵਧੀਆ ਬਹੁਤ ਵਧੀਆ ਵੀਰੋ ਕੌਫੀ ਪੀਓ ਨਹੀਂ ਤੁਹਾਨੂੰ ਵੀ ਤੁਸੀਂ ਪੀਓ ਵੈਲੈਂਟਾਈਨ ਡ ਸਤੋ ਹਫਤਾ ਪਹਿਲਾਂ ਸ਼ੁਰੂ ਹੁੰਦਾ ਵੈਲੈਂਟਾਈਨ ਵੀਕ ਹੁਣ ਬਾਈ ਜੀ ਤਿਆਰੀਆਂ ਕੀ ਹਫਤਾ ਪਹਿਲਾਂ ਹੁੰਦਾ ਸਾਨੂੰ ਅਜ ਤੱਕ ਇਹੀ ਨਹੀਂ ਬਦਲ ਲੱਗਿਆ ਕਿ ਵੀ ਹਫਤਾ ਪਹਿਲਾਂ ਸ਼ੁਰੂ ਹੁੰਦਾ ਬਾਈ ਜੀ ਇੰਨਾ ਇਕੱਲਾਪਨ ਬਹੁਤ ਜ਼ਿਆਦਾ ਸਾਡੇ ਲਈ ਤਾਂ ਸਾਰੇ ਦਿਨ ਇੱਕੋ ਜਿਹਾ ਹੀ ਹੈ ਯਾਰ ਸਾਡੇ ਲਈ ਸਾਰੇ ਦਿਨ ਇੱਕੋ ਜਿਹਾ ਹੀ ਐਡੀਆਂ ਪਰਸਨੈਲਿਟੀਆਂ ਐਡੇ ਸੋਹਣੇ ਬਾਲ ਐਡੀਆਂ ਸੋਹਣੀਆਂ ਮੁੱਛਾਂ ਇਹਦੇ ਨਾਲ ਭਾਈ ਜੀ ਜ਼ਰੂਰੀ ਦੋੜੀ ਹੈ ਕਿ ਕੁੜੀ ਸੈੱਟ ਹੋ ਗਈ ਸਾਡੇ ਨਾਲ ਕੱਚ ਕਹਿ ਰਿਹਾ ਮੇਰੇ ਬਿਲਕੁਲ ਸੱਚ ਹੀ ਸੱਚ ਹੈ ਇਹ ਤੁਹਾਡੀ ਆਵਾਜ਼ ਚਲਾ ਦਰਦ ਆ ਇਹ ਮੈਨੂੰ ਇੱਥੋਂ ਮਹਿਸੂਸ ਹੋ ਰਿਹਾ ਥੋੜਾ ਜਿਹਾ ਸੱਚਾ ਗੱਲ ਹੈ ਸਿੰਗਲ ਬੰਦੇ ਦਾ ਅਦਾ ਹੀ ਹੁੰਦਾ ਮੜਾ ਇਹ ਕੈਮਰਾ ਪਿੱਛੇ ਨੂੰ ਕਰ ਲਓ ਮੈਨੂੰ ਤਾਂ ਘਬਰਾਟ ਹੀ ਹੋਣ ਲੱਗ ਪਈ ਬਦਲੇ ਵੈਟਰਨ ਵੀ ਕੌਫੀ ਪੀ ਕੇ ਹੱਸ ਕੇ ਕਿ ਆ ਨਿਕਲ ਜਾਣਾ ਆ ਇੱਥੇ ਨਿਕਲ ਜਾਣਾ ਇੱਦਾਂ ਨਾਲ ਆ ਵੀਰੇ ਪਹਿਲਾਂ ਨਾਲ ਭਾਈ ਵਧੀਆ ਗੱਲ ਹੈ ਨਹੀਂ ਨਹੀਂ ਇੱਧਰ ਕਰੋ ਮੜਾ ਜੇ ਇੱਧਰ ਹੋ ਜਾਓ ਭਾਈ ਆ ਗਲਤ ਗੱਲ ਆ ਯਾਰ ਵਧੀਆ ਗੱਲ ਆ ਇੱਧਰ ਯਾਰ ਇੱਕ ਆ ਬੜੇਕ ਭੜਾਕੂ ਬੱਚਾ ਵੀ ਹੋਰ ਕੋਲ ਖੜਾ ਹੋਇਆ ਪੜਿਆ ਲਿਖਿਆ ਬੱਚਾ ਨਹੀਂ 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 ਉਹ ਮੜ ਅੱਗੇ ਤਾਂ ਭਾਈ ਜੀ ਵੈਲੈਂਟਾਈਨ ਵੀਕ ਕਿੱਦਾਂ ਬਣਾਉਣ ਜਾ ਰਹੇ ਹੋ ਭਾਈ ਕਰੇ ਰਜਾਈ ਚ ਸੱਚੀ ਦੱਸੋ ਯਾਰ ਇਹ ਕਿਹੜੀ ਸੌ ਕੇ ਭਾਈ ਦੱਸੋ ਕੇ ਸੌ ਕੇ ਸੌ ਕੇ ਦਿਖਾ ਵੀ ਕੇ ਬੜਾ ਮੋਟਾ ਹੋਰ ਹੋਰ ਭਾਈ ਭਲੇ ਜ਼ਿੰਦਗੀ ਚ ਬਹਾਰ ਨਾ ਦੀ ਕੋਈ ਚੀਜ਼ ਨਾ ਭਾਈ ਸੱਚੀ ਨਾਲ ਹੀ ਬਹਾਰ ਗਾਦੀ ਭਾਜੀ ਉਦੋਂ ਟੈਨਸ਼ਨ ਨਹੀਂ ਹੁੰਦੀਆਂ ਨੀ ਇਹਦੀਆਂ ਬਹਾਰਾਂ ਗਾਦੀਆਂ ਹੁੰਦੀਆਂ ਸਹੀ ਸ਼ਕਲਾ ਦੇਖੋ ਵੇ ਲੱਗਦਾ ਬਹਾਰਾਂ ਵਾਲੇ ਬਹਾਰਾਂ ਵਾਲੇ ਹੁੰਦੇ ਅਸੀਂ ਜਦੋਂ ਉਹ ਬੈਠੇ ਅਸੀਂ ਵੀ ਅੱਦਾ ਬੈਠੇ ਹੁਣ ਹਾਂ ਠੀਕ ਹੈ ਬਸ ਇਹਨਾਂ ਨਾਲ ਹੀ ਆ ਕੌਫੀ ਵਾਲੇ ਵਾਲੇਦ ਵਾਲੀ ਫਿਰਦੇ ਹੋਣੇ ਇੱਥੇ ਲੱਭ ਲਓ ਦੇਖ ਲਓ ਤੁਹਾਨੂੰ ਮਿਲ ਜਾਣੇ ਆ ਉਹਨਾਂ ਨੂੰ ਦੇਖ ਕੇ ਅਸੀਂ ਖੁਸ਼ ਹੋ ਜਾਈਦਾ ਬਸ ਚਲੋ ਤੇ ਕੌਫੀ ਪੀ ਲਈਏ ਚਲ ਤੁਸੀਂ ਪੀਣੀ ਦੱਸੋ ਬਹੁਤ ਧੰਨਵਾਦ ਤੁਹਾਡਾ ਸੋ ਕੀਆ ਤਿਆਰੀਆਂ ਨੇ ਜੀ ਵੈਲੈਂਟਾਈਨਸ ਵੀਕ ਆਉਣ ਵਾਲਾ ਹੈ ਕਿਵੇਂ ਲੱਗਦਾ ਨਵਾਂ ਮੌਸਮ ਨਵੀਂ ਧੁੱਪ ਨਵੀਂ ਵਾਈਬਸ ਕੀ ਮਹਿਸ

ਤੁਸੀਂ ਕਿਵੇਂ ਇੰਜੋਏ ਕਰੋਗੇ ਅਸੀਂ ਤੇ ਟ੍ਰਿਪ ਤੇ ਜਾ ਰਹੇ ਹਾਂ ਟੂ ਬੀ ਆਨੈਸਟ ਸੋ ਅਸੀਂ ਉੱਥੇ ਇੰਜੋਏ ਕਰਾਂਗੇ ਬਾਕੀ ਇਹ ਬਿੰਦੇ ਘੁੰਮਦੇਸ਼ਵਰ ਤੇ ਹੈ ਹੈ ਕੀ ਬਤ ਨਿਊ ਵਾਈਫ ਦੇ ਨਾਲ ਸੋ ਵੈਲਟਨ ਵੀ ਕਦੇ ਨਿਕਲੂਗਾ ਯਾ ਚਲੋ ਬਹੁਤ ਵਧੀਆ ਗੋਡ ਬlesਸ ਜੂ ਚਲੋ ਸੋਣਾ ਸੋ ਹੋਰ ਪਿਆਰੇ ਬੱਚੇ ਕੋਲ ਮੌਜੂਦ ਨੇ ਹਾਂਜੀ ਭਾਈ ਜੀ ਆਜੋ ਆਜੋ ਵੈਲਟਨ ਵੀਕ ਭਾਈ ਜੀ ਸ਼ੁਰੂ ਹੋਣ ਵਾਲਾ ਹੈ ਕਿਵੇਂ ਲੱਗਦਾ ਇੱਕ ਪਿਆਰ ਦਾ ਸਨੇਹਾ ਨਵੀਂ ਲਾਈਟ ਨਵੀਂ ਊਰਜਾ ਕਿਵੇਂ ਮਹਿਸੂਸ ਕਰਦੇ ਹੋ ਭਾਈ ਸਾਡਾ ਤੇ ਕੋਈ ਲੈਣਾ ਦੇਣਾ ਨਹੀਂ ਇਸ ਵੀਕ ਨਾ ਹਾਂਜੀ ਅੰਦਰੋਂ ਐਨੇ ਉਦਾਸੋਂ ਨਹੀਂ ਨਹੀਂ ਖੁਸ਼ ਹਾਂਜੀ ਵੈਸੀ ਹੈ ਹਾਂਜੀ ਹਾਂਜੀ ਖੁਸ਼ ਨੀ ਹੈ ਕੀ ਮਤਲਬ ਖਾਂਦੇ ਪੀਂਦੇ ਦਾ ਹੈਗੇ ਪੇਪਰਾਂ ਜੀ ਖਾਣੇ ਪੀਣੇ ਆ ਸਾਰੇ ਟਾਈਮ ਅਹੀ ਚੱਲਦਾ ਸਾਡਾ ਠੀਕ ਹੈ ਵਰਾਤ ਦਾ ਮਨਾਉਣੇ ਆ ਬਸ ਅਹੀਂ ਕੋਈ ਕੱਪੜਾ ਦਾ ਕੋਈ ਸੀਨ ਨਹੀਂ ਪੜੇਗਾ ਨਾ ਕਿਸੇ ਦਾ ਵੀ ਨਹੀਂ ਹੈਗਾ ਸਾਰੇ ਸਾਰੇ ਇੱਕੋ ਕੈਟਾਗਰੀ ਚ ਆ ਰਹੇ ਆ ਅਰੇ ਸਾਰੇ ਨੰਨੇ ਮੁੰਨੇ ਬੱਚੇ ਨੇ ਯੈਸ ਯੈਸ ਹਾਂਜੀ ਵੈਰੀ ਗੁੱਡ ਵੈਲੈਂਟਾਈਨ ਵੀ ਕਿਵੇਂ ਮਨਾਉਣ ਨਾਲੇ ਹੋ ਗੁਰਦੁਆਰੇ ਜਾਵਾਂਗੇ ਲੰਗਰ ਖਾ ਕੇ ਮੁੜਿਆਵਾਂਗੇ ਸਭ ਮੈਸੇ ਵੀ ਸਾਰੇ ਟ੍ਰਿਪ ਤੇ ਜਾ ਰਹੇ ਆ ਮਨਾ ਲੈਗੇ ਐ ਕੋਈ ਨਾ ਵੀ ਬਾਕੀ ਵੀ ਬਾਈ ਮਨਾਣ ਜਾ ਰਹੇ ਆ ਇੰਜੋਏ ਕਰਨ ਚੱਲੇ ਆਂ ਇੰਜੋਏਮੈਂਟ ਹੈ ਇਹ ਵੀ ਲਾਈਫ ਦਾ ਪਿਆਰ ਆ ਫਰੈਂਡਸ ਦਾ ਪਿਆਰ ਆ ਆ ਸਾਰੇ ਇਕੱਠੇ ਹੋਵਾਂਗੇ ਮਨਾਲੀ ਜਾ ਰਹੇ ਹਾਂ ਅਸੀਂ ਤੇ ਟ੍ਰਿਪ ਤੇ ਤੇ ਸੋ ਸਾਰੇ ਫਰੈਂਡਸ ਦੇ ਨਾਲ ਵੈਲੀਟਨ ਮਨਾਉਣਾ ਚਲੋ ਜੀ ਇੰਜੋਏ ਯੂਰ ਟ੍ਰਿਪ ਟੇਕ ਕੇਅਰ ਚਲ ਸੋ ਬੜੇ ਸੋਹਣੇ ਲੰਬੇ ਵਾਲਾਂ ਵਾਲੀ ਇੱਕ ਬੱਚੀ ਕੋਲ ਖੜੀ ਹੋਈ ਹੈ ਤੇ ਪਹਿਲਾਂ ਤੁਹਾਡੇ ਵਾਲ ਬੜੇ ਸੋਹਣੇ ਆ ਜੀ ਓਕੇ ਥੈਂਕ ਯੂ ਜੀ ਤੇ ਵੈਲਟੈਂਸ ਡੇ ਆ ਰਹੇ ਵੈਲਟੈਂਸ ਵੀਕ ਸ਼ੁਰੂ ਹੋਣ ਜਾ ਰਿਹਾ ਹੈ ਕਿਵੇਂ ਮਨਾਉਣ ਜਾ ਰਹੇ ਹੋ ਅ ਬਸ ਕੁਝ ਖਾਸ ਤਾਂ ਨਹੀਂ ਹੈਗਾ ਠੀਕ ਹੈ ਐਕਚੁਅਲੀ ਮੇਰਾ ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਹੈਗਾ ਤਾਂ ਕਰਕੇ ਫਿਰ ਆਈ ਊਡ ਨਾਟ ਬੀ ਇਨਵੋਲਡ ਬਟ ਡੈਫੀਨਿਟਲੀ ਆਈ ਊਡ ਲਾਈਕ ਟੂ ਕੰ ਹੈਪੀ ਵੈਲੈਂਟਾਈਨਸ ਡੇ ਇਟ ਇਜ਼ ਅ ਵੈਰੀ ਗੁੱਡ ਡੇ ਸਾਰਿਆਂ ਦੇ ਲਈ ਜਿਨ੍ਹਾਂ ਦੇ ਲਈ ਆਪਾਂ ਮਤਲਬ ਪਿਆਰ ਤਾਂ ਕਿਸੇ ਦੇ ਨਾਲ ਵੀ ਕਿਸੇ ਦੇ ਰਿਸ਼ਤੇ ਕਿਹੜੇ ਵੀ ਬੌਂਡ ਦੇ ਨਾਲ ਐਗਜ਼ੈਕਟਲੀ ਰਾਈਟ ਇਟ ਕੈਨ ਬੀ ਪੈਰੈਂਟਸ ਦੇ ਨਾਲ ਸਿਬਲਿੰਗਸ ਦੇ ਨਾਲ ਬਹੁਤ ਚੰਗੇ ਫਰੈਂਡਸ ਦੇ ਨਾਲ ਲਾਈਕ ਹੀ ਇਜ਼ ਵਨ ਆਫ ਮਾਈ ਵੈਰੀ ਗੁੱਡ ਫਰੈਂਡ ਰਾਈਟ ਤੇ ਮਤਲਬ ਹਰ ਹਰ ਬੰਦੇ ਨਾਲ ਆਪਣਾ ਆਪਣਾ ਬੌਂਡ ਹੁੰਦਾ ਹੈ ਰਾਈਟ ਦੈਨ ਦੈਟਸ ਇਟ ਸਿੰਘ ਸਾਹਿਬ ਕਿਦਾਂ ਬਣਾਉਣ ਜਾ ਰਹੇ ਵੈਲਟਰ ਵੀਕ ਮੈਂ ਤਾਂ ਬਣਾਉਂਦਾ ਜੀ ਆਪਣਾ ਕੋਈ ਲੈਣਾ ਦੇਣਾ ਨਹੀਂ ਖਾਣਾ ਪੀਣਾ ਸੋ ਜਾਣਾ ਨਾ ਹਾਂ ਹਾਂ ਭਾਈ ਓਕੇ ओके okay, okay. okay, हां जी जित्ती को टिक ईयर जी सो ਕੀ ਤਿਆਰੀਆਂ ਨੇ ਫਿਰ ਕੁੜੀਏ ਵੈਲੈਂਟਾਈਨ ਵੀਕ ਦੀਆਂ ਮਤਲਬ ਫਿਰਾਲ ਕੇ ਤਾਂ ਹਮ ਸਿੰਗਲ ਹੀ ਐ ਤੋ ਕੋਈ ਤਿਆਰੀਆਂ ਨਹੀਂ ਐ ਫਿਰ ਵੀ ਕੁਝ ਖਾਣਾ ਪੀਣਾ ਘੁੰਮਣਾ ਫਿਰ ਨਾ ਕਿੰਨਾ ਕੁਝ ਹੁੰਦਾ ਹੈ ਪੂਰੇ ਹਫਤੇ ਇੰਜੋਏ ਕਰਨ ਵਾਸਤੇ ਮਤਲਬ ਵੈਲੈਂਟਾਈਨ ਦੇ ਐਸਾ ਲੱਗਦਾ ਕਿ ਆਸ਼ਿਕੋਗੇ ਨਵਾਂਤਰੇ ਆ ਚੁਕੇ ਹੈ ਚਲੇ ਵੈਲੈਂਟਾਈਨ ਪੂਰਾ ਵੀਕ ਸ਼ੁਰੂ ਹੋਣ ਜਾ ਰਹਾ 7 ਤਰੀਕ ਤੋਂ ਇਹ ਕਿਵੇਂ ਲੱਗਦਾ ਕਿੰਨਾ ਕੁਝ ਹੁੰਦਾ ਚ ਨਾ ਰੋਜ਼ ਡੇ ਪ੍ਰੋਪੋਜ਼ ਡੇ ਚਾਕਲੇਟ ਡੇ ਕਿੰਨਾ ਕੁਝ ਤਾਂ ਹੁੰਦਾ ਦੇ ਵਿੱਚ ਨਾ

That's it. Of CPR. ਸੋ ਵਾਕਿਆ ਜੀ ਕਿਤਨਾ ਕਿਤੇ ਵੈਲੈਂਟਾਈਨਸ ਵੀਕ ਜੀ ਹਾਂ ਇੱਕੋ ਜਿਹੇ ਹਫਤਾ ਜਿਹੜਾ ਵੈਲੈਂਟਾਈਨਸ ਡੇ ਤੱਕ ਜਾਂਦਾ ਪਰ ਕਿਤਨਾ ਕਿਤੇ ਕੋਸ਼ਿਸ਼ ਹੁੰਦੀ ਹੈ ਕਿ ਆਪਸ ਚ ਪਿਆਰ ਬਣਿਆ ਰਹੇ ਸਿਰ ਕਪਲ ਸੀ ਗੱਲ ਹੀ ਨਹੀਂ ਹੁੰਦੀ ਵੈਲੈਂਟਾਈਨਸ ਦਾ ਇਹ ਮਤਲਬ ਨਹੀਂ ਹੈ ਕਿ ਸਿਰਫ ਕਪਲ ਹੀ ਹੋਣ ਪਿਆਰ ਦੀ ਗੱਲ ਹੈ ਪਿਆਰ ਦੀ ਭਾਸ਼ਾ ਹੈ ਕਿਉਂਕਿ ਇਹ ਸਮਾਜ ਹੈ ਇਹ ਦੁਨੀਆ ਹੈ ਇਹ ਪਿਆਰ ਨਾਲ ਹੀ ਚੱਲਦੀ ਹੈ ਤੇ ਇਹੀ ਪਿਆਰ ਇਸ ਸਮਾਜ ਨੂੰ ਇਸ ਦੁਨੀਆ ਨੂੰ ਅੱਗੇ ਦੇ ਅੱਗੇ ਲੈ ਕੇ ਜਾਂਦਾ ਹੈ। ਕੈਮਰਾਮੈਨ ਕੁਰਵਾਨ ਸਿੰਘ ਸਾਗਰ ਦੇ ਨਾਲ ਨਫਪਰੀ ਸਿੰਘ ਭੇਦੀ ਲੁਧਿਆਣਾ ਲਾਈਵ ਨਿਊਜ਼।